ਵਾਂਗੂ ਮੱਝਾਂ ਨੀ, ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ।
ਗਿੱਧਾ ਪਾਓ ਕੁੜੀਓ, ਨੀ ਮਜਾਜਾ ਪਿੱਟਿਓ, ਗਿੱਧਾ ਪਾਓ ਕੁੜੀਓ, ਨੀ ਮਜਾਜਾ ਪਿੱਟਿਓ, ਗਿੱਧਾ ਪਾਓ ਕੁੜੀਓ, ਨੀ ਮਜਾਜਾ ਪਿੱਟਿਓ, ਗਿੱਧਾ ਪਾਓ ਕੁੜੀਓ, ਨੀ ਮਜਾਜਾ ਪਿੱਟਿਓ।
ਜੇ ਕੁੜੀਏ ਚਾਚਾ ਹੋਵੇ, ਜੇ ਜੱਟੀਏ
ਨੀ ਪਹਿਲਾਂ ਜੱਟ ਤੋਂ ਕਣਕ ਪਿਹਾਈਏ, ਪਿਹਾਈਏ ਛੋਲੇ, ਦਬਕਾ ਦੇ ਜੱਟੀਏ ਦਬ ਸ਼ੇਰ ਨਾ ਬਰਾਬਰ, ਦਬਕਾ ਦੇ ਜੱਟੀਏ ਦਬ ਸ਼ੇਰ ਨਾ ਬਰਾਬਰ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਮੇਚ ਮੁੰਡਿਆ ਵੇ, ਮੋਗੇ ਦੀ ਮੰਡੀ ਤੇ ਵੇਚ ਮੁੰਡਿਆ ਵੇ, ਮੋਗੇ ਦੀ ਮੰਡੀ ਤੇ ਵੇਚ ਮੁੰਡਿਆ। ਜੇ ਮੁੰਡਿਆ ਵੇ ਗੋਹਾ ਕੂੜਾ ਵੇ ਕਰਾਉਣਾ, ਜੇ ਮੁੰਡਿਆ ਵੇ ਗੋਹਾ ਕੂੜਾ ਵੇ ਕਰਾਉਣਾ, ਟੋਕਰੀ ਲੈ ਦੇ ਤਾਰਾਂ ਦੀ ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਧੀ। ਜੇ ਮੁੰਡਿਆ ਵੇ ਗੋਹਾ ਆਉਣਾ, ਜੇ ਮੁੰਡਿਆ ਵੇ ਗੋਹਾ ਵੇ
ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ।
ਜੇ ਮੁੰਡਿਆ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ the real Punjab.